ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ।
Parvasi news ਚੈਨਲ ਦੇਖ ਰਹੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦੇ ਕੈਨੇਡਾ ਨਿਊਜ਼ ਬੁਲੇਟਿਨ ਦੇ ਵਿੱਚ ਅਸੀਂ ਚਰਚਾ ਕਰਾਂਗੇ ਕੁਝ ਖਾਸ ਖਬਰਾਂ ਤੇ। ਆਓ ਸੁਣ ਲੈਂਦੇ ਹਾਂ ਇੱਕ ਵਾਰ ਅੱਜ ਦੀਆਂ ਕੁਝ ਖਾਸ ਸਰਗਰਮੀਆਂ।
Canada ਨੇ ਜਾਰੀ ਕੀਤੀਆਂ ਨਵੀਂ ਟਰੈਵਲ ਐਡਵਾਈਜ਼ਰੀਜ਼। ਕਿਊਬਾ ਦੇ ਲਈ ਵਧਾਇਆ ਗਿਆ ਯਾਤਰਾ ਜੋਖਮ ਪੱਧਰ, ਰਿਜ਼ੋਰਟ ਇਲਾਕੇ ਦੇ ਲਈ ਖਾਸ ਚੇਤਾਵਨੀ। ਓਨਟਾਰੀਓ ਦੇ ਵਿੱਚ ਡਰਾਈਵਿੰਗ ਲਾਇਸੈਂਸ ਘੋਟਾਲਾ ਬੇਨਕਾਬ, ਕਲਾਸ ਏ ਲਾਇਸੈਂਸ ਲਈ ਰਿਸ਼ਵਤ ਰੈਕੇਟ ਦਾ ਪਰਦਾਫਾਸ਼, OPP ਦੀ ਵੱਡੀ ਕਾਰਵਾਈ, 8 ਹੋਏ ਗ੍ਰਿਫਤਾਰ। Canada ਵਿੱਚ ਅਸਾਈਲਮ ਸੀਕਰਾਂ ਦੇ ਲਈ ਮੁਫਤ health ਕੇਅਰ ਖਤਮ, 1 ਮਈ 2026 ਤੋਂ IFHP ਬਦਲਣਗੇ ਨਵੇਂ ਨਿਯਮ। ਰਿਫਿਊਜ਼ੀਆਂ ਨੂੰ ਹੁਣ ਡੈਂਟਲ ਦਵਾਈਆਂ, ਥੈਰੇਪੀ ਉੱਤੇ ਕੋ ਪੇਮੈਂਟ ਹੋਵੇਗੀ ਦੇਣੀ। ਬੈਂਕ ਆਫ Canada ਨੇ ਵਿਆਜ ਦਰ 2.25% ਉੱਤੇ ਰੱਖੀ ਬਰਕਰਾਰ, ਲਗਾਤਾਰ ਦੂਜੀ ਵਾਰ ਦਰਾਂ ਵਿੱਚ ਨਹੀਂ ਹੋਈ ਕਟੌਤੀ, ਗਵਰਨਰ ਮੈਕਲਮ ਦਾ ਚੇਤਾਵਨੀ ਭਰਿਆ ਬਿਆਨ।
ਤੇ ਹੁਣ ਇਹਨਾਂ ਸਰਗਰਮੀਆਂ ਦਾ ਵਿਸਥਾਰ।
ਕੈਨੇਡੀਅਨ ਸਰਕਾਰ ਨੇ ਵਿਦੇਸ਼ ਯਾਤਰਾ ਕਰਨ ਵਾਲੇ ਨਾਗਰਿਕਾਂ ਦੇ ਲਈ ਨਵੀਆਂ ਟਰੈਵਲ ਐਡਵਾਈਜ਼ਰੀਆਂ ਜਾਰੀ ਕਰ ਦਿੱਤੀਆਂ ਨੇ। ਕਿਊਬਾ ਤੋਂ ਲੈ ਕੇ ਸੰਯੁਕਤ ਰਾਜ America ਤੱਕ ਕਈ ਅਹੰਕਾਰਪੂਰਵਕ ਅਪਡੇਟ ਸਾਹਮਣੇ ਆਏ ਨੇ। ਅੱਜ ਅਸੀਂ ਜਾਣਾਂਗੇ ਕਿਹੜੀਆਂ ਚੇਤਾਵਨੀਆਂ ਨਵੀਆਂ ਨੇ, ਕਿਹੜੀਆਂ ਪੁਰਾਣੀਆਂ ਜਿਉਂ ਦੀਆਂ ਤਿਉਂ ਕਾਇਮ ਨੇ ਅਤੇ ਯਾਤਰੀਆਂ ਲਈ ਕੀ ਖਾਸ ਸਲਾਹ ਹੈ। ਸਭ ਤੋਂ ਪਹਿਲਾਂ ਕਿਊਬਾ ਦੀ ਗੱਲ ਕਰੀਏ ਤਾਂ ਕੈਨੇਡੀਅਨ ਸਰਕਾਰ ਨੇ ਕਿਊਬਾ ਲਈ ਯਾਤਰਾ ਜੋਖਮ ਪੱਧਰ ਵਧਾ ਦਿੱਤਾ ਹੈ, ਖਾਸ ਕਰਕੇ ਰਿਸੋਰਟ ਇਲਾਕਿਆਂ ਦੇ ਲਈ ਇੱਕ ਸਖਤ ਚੇਤਾਵਨੀ ਜਾਰੀ ਕਰ ਦਿੱਤੀ ਹੈ। ਸਰਕਾਰ ਦੇ ਮੁਤਾਬਕ ਕਿਊਬਾ ਦੇ ਕਈ ਹਿੱਸਿਆਂ ਵਿੱਚ ਬਿਜਲੀ ਅਤੇ ਬਾਲਣ ਦੀ ਘਾਟ ਹੋ ਸਕਦੀ ਹੈ, ਜਿਸ ਕਾਰਨ ਯਾਤਰੀਆਂ ਨੂੰ ਬਹੁਤ ਜ਼ਿਆਦਾ ਸਾਵਧਾਨ ਰਹਿਣ ਦੀ ਸਲਾਹ ਦਿੱਤੀ ਗਈ ਹੈ। ਹੁਣ ਰੁਖ ਕਰੀਏ ਸੰਯੁਕਤ ਰਾਜ America ਵੱਲ ਤਾਂ ਗਲੋਬਲ ਅਫੇਅਰਸ Canada ਨੇ 26 ਜਨਵਰੀ ਨੂੰ America ਲਈ ਆਪਣੀ ਟਰੈਵਲ ਐਡਵਾਈਜ਼ਰੀ ਅਪਡੇਟ ਕੀਤੀ ਹੈ। ਇਸ ਵਾਰ ਅਪਡੇਟ ਦਾ ਕੇਂਦਰ 2026 ਫੀਫਾ ਵਿਸ਼ਵ ਕੱਪ ਦੌਰਾਨ ਯਾਤਰਾ ਸੰਬੰਧੀ ਸਿਹਤ ਸਲਾਹ ਹੈ। ਹਾਲਾਂਕਿ America ਦੇ ਲਈ ਕੁੱਲ ਸਿਹਤ ਜੋਖਮ ਪੱਧਰ ਹੁਣ ਵੀ ਲੈਵਲ 1 ਆਮ ਸਿਹਤ ਸਾਵਧਾਨੀਆਂ ਅਪਣਾਓ ਉੱਤੇ ਹੀ ਕਾਇਮ ਹੈ। ਸਰਕਾਰ ਦੇ ਵੱਲੋਂ ਜਾਰੀ ਕੀਤੀਆਂ ਮੁੱਖ ਸਿਫਾਰਸ਼ਾਂ ਦੀ ਗੱਲ ਕਰੀਏ ਤਾਂ ਵਿਸ਼ਵ ਕੱਪ ਦੌਰਾਨ ਵੱਡੀ ਭੀੜ ਹੋਵੇਗੀ। ਭੀੜ ਕਾਰਨ ਬਿਮਾਰੀਆਂ ਤੇ ਸੱਟਾਂ ਦਾ ਖਤਰਾ ਵੱਧ ਸਕਦਾ ਹੈ। ਯਾਤਰੀ ਸਫਾਈ ਦਾ ਪੂਰਾ ਧਿਆਨ ਰੱਖਣ, ਸੁਰੱਖਿਅਤ ਖਾਣ ਪੀਣ ਦੀ ਸਲਾਹ ਦਿੱਤੀ ਗਈ ਹੈ। ਐਮਰਜੈਂਸੀ ਸੰਪਰਕ ਜਾਣਕਾਰੀ ਹਮੇਸ਼ਾ ਦੇ ਨਾਲ ਰੱਖਣ, ਬਿਮਾਰੀ ਹੋਣ ਉੱਤੇ ਮਾਸਕ ਪਹਿਨਣ ਦੀ ਸਿਫਾਰਿਸ਼ ਹੈ। ਯਾਤਰਾ ਤੋਂ 6 ਹਫ਼ਤੇ ਪਹਿਲਾਂ ਸਿਹਤ ਕਲੀਨਿਕ ਤੋਂ ਸਲਾਹ ਲੈਣ ਦੀ ਵੀ ਅਪੀਲ ਕੀਤੀ ਗਈ ਹੈ।
ਇਹ ਸਿਹਤ ਅਪਡੇਟ ਮੈਕਸੀਕੋ ਦੇ ਵਿੱਚ ਹੋਣ ਵਾਲੇ ਵਿਸ਼ਵ ਕੱਪ ਮੈਚਾਂ ਦੇ ਲਈ ਵੀ ਜਾਰੀ ਕਰ ਦਿੱਤੀ ਗਈ ਹੈ। ਇਸ ਤੋਂ ਇਲਾਵਾ ਕੁਝ ਮਹੀਨੇ ਪਹਿਲਾਂ America ਦੇ ਵਿੱਚ ਦਾਖਲੇ ਸਮੇਂ ਇਲੈਕਟ੍ਰੋਨਿਕ ਡਿਵਾਈਸ ਚੈਕਿੰਗ ਬਾਰੇ ਜਾਰੀ ਚੇਤਾਵਨੀਆਂ ਹੁਣ ਵੀ ਬਰਕਰਾਰ ਨੇ। US Customs and Border Protection phone ਅਤੇ ਲੈਪਟਾਪ ਦੀ ਜਾਂਚ ਕਰ ਸਕਦੀ ਹੈ। ਇਹ ਗੱਲ ਹਜੇ ਵੀ ਐਡਵਾਈਜ਼ਰੀ ਦੇ ਵਿੱਚ ਸ਼ਾਮਲ ਹੈ। ਹਾਲਾਂਕਿ Canada ਵਿੱਚ ਅਮਰੀਕੀ ਰਾਜਦੂਤ ਪੀਟ ਹੋਇਕਸਟਰਾ ਦਾ ਕਹਿਣਾ ਹੈ ਕਿ ਇਹ ਚੇਤਾਵਨੀ ਵਧਾ ਚੜ੍ਹਾ ਕੇ ਪੇਸ਼ ਕੀਤੀ ਗਈ ਹੈ ਅਤੇ ਇਹ ਕੋਈ ਵੀ ਆਮ ਪੈਟਰਨ ਨਹੀਂ ਹੈ। ਗਲੋਬਲ ਅਫੇਅਰਸ Canada ਨੇ America ਦੇ ਵਿੱਚ ਨਸ਼ੀਲੇ ਪਦਾਰਥਾਂ ਦੀ ਤਸਕਰੀ ਦੇ ਨਾਲ ਜੁੜੀਆਂ ਕੁਝ ਸਰਹੱਦਾਂ ਨੂੰ ਵੀ ਸਮੱਸਿਆ ਵਾਲਾ ਖੇਤਰ ਕਰਾਰ ਦਿੱਤਾ ਹੈ, ਖਾਸ ਕਰਕੇ ਮੈਕਸੀਕੋ ਨਾਲ ਲੱਗਦੀ ਸਰਹੱਦ। ਇਸ ਦੇ ਨਾਲ ਹੀ America ਦੇ ਵਿੱਚ ਬੰਦੂਕ ਹਿੰਸਾ ਬਾਰੇ ਚੇਤਾਵਨੀ ਵੀ ਕਾਇਮ ਹੈ। ਸਰਕਾਰ ਦਾ ਕਹਿਣਾ ਹੈ ਕਿ America ਵਿੱਚ ਹਥਿਆਰ ਰੱਖਣ ਦੀ ਦਰ ਕਾਫੀ ਉੱਚੀ ਹੈ। ਕਈ ਰਾਜਾਂ ਦੇ ਵਿੱਚ ਜਨਤਕ ਤੌਰ ਤੇ ਹਥਿਆਰ ਰੱਖਣਾ ਕਾਨੂੰਨੀ ਹੈ। ਹਾਲਾਂਕਿ ਸੈਲਾਨੀਆਂ ਦੇ ਇਸ ਤਰ੍ਹਾਂ ਦੀਆਂ ਘਟਨਾਵਾਂ ਦੇ ਵਿੱਚ ਸ਼ਾਮਲ ਹੋਣ ਦੀ ਸੰਭਾਵਨਾ ਘੱਟ ਦੱਸੀ ਜਾ ਰਹੀ ਹੈ। ਸੰਯੁਕਤ America ਦੇ ਲਈ ਯਾਤਰਾ ਜੋਖਮ ਪੱਧਰ ਹਜੇ ਵੀ ਲੈਵਲ 1 ਆਮ ਸੁਰੱਖਿਆ ਸਾਵਧਾਨੀਆਂ ਵਰਤੋਂ ਤੇ ਕਾਇਮ ਨੇ, ਤਾਂ ਯਾਤਰੀਆਂ ਲਈ ਸਪਸ਼ਟ ਸੁਨੇਹਾ ਵੀ ਦਿੱਤਾ ਜਾ ਰਿਹਾ ਹੈ ਕਿ ਯਾਤਰਾ ਤੋਂ ਪਹਿਲਾਂ ਅਧਿਕਾਰਕ ਟਰੈਵਲ ਐਡਵਾਈਜ਼ਰੀ ਜ਼ਰੂਰ ਚੈੱਕ ਕੀਤੀ ਜਾਵੇ, ਸਿਹਤ ਅਤੇ ਸੁਰੱਖਿਆ ਸਾਵਧਾਨੀਆਂ ਅਪਣਾਈਆਂ ਜਾਣ ਅਤੇ ਸੂਚਿਤ ਰਹਿਣਾ ਹੀ ਸਭ ਤੋਂ ਵੱਡੀ ਸੁਰੱਖਿਆ ਹੋਵੇਗੀ। ਓਂਟਾਰੀਓ ਤੋਂ ਇੱਕ ਗੰਭੀਰ ਅਤੇ ਚੌਂਕਾਉਣ ਵਾਲੀ ਖਬਰ ਸਾਹਮਣੇ ਆਈ ਹੈ। ਓਂਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਨੇ ਡਰਾਈਵਿੰਗ ਇੰਸਟ੍ਰਕਸ਼ਨ ਇੰਡਸਟਰੀ ਦੇ ਵਿੱਚ ਚੱਲ ਰਹੀ ਕਥਿਤ ਧੋਖਾਧੜੀ ਦੇ ਵੱਡੇ ਰੈਕੇਟ ਦਾ ਪਰਦਾਫਾਸ਼ ਕੀਤਾ ਹੈ। ਲੰਬੇ ਜਾਂਚ ਤੋਂ ਬਾਅਦ ਪੁਲਿਸ ਨੇ 8 ਵਿਅਕਤੀਆਂ ਤੇ ਗੰਭੀਰ ਅਪਰਾਧਿਕ ਦੋਸ਼ ਲਗਾਏ ਨੇ। ਪੁਲਿਸ ਦੇ ਮੁਤਾਬਕ ਇਹ ਜਾਂਚ ਓਂਟਾਰੀਓ ਦੇ ਆਵਾਜਾਈ ਮੰਤਰਾਲੇ ਦੀ ਬੇਨਤੀ ਉੱਤੇ ਜਨਵਰੀ 2024 ਦੇ ਵਿੱਚ ਸ਼ੁਰੂ ਕੀਤੀ ਗਈ ਸੀ। OPP ਦੇ ਸੀਰੀਅਸ ਫਰਾਡ ਯੂਨਿਟ ਨੇ ਜਾਂਚ ਦੌਰਾਨ ਖੁਲਾਸਾ ਕੀਤਾ ਕਿ ਕਲਾਸ ਏ ਡਰਾਈਵਿੰਗ ਲਾਇਸੈਂਸ ਦੇ ਰੋਡ ਟੈਸਟਾਂ ਦੇ ਵਿੱਚ ਗਲਤ ਤਰੀਕੇ ਨਾਲ ਪ੍ਰਵਾਨਗੀਆਂ ਦਿੱਤੀਆਂ ਜਾ ਰਹੀਆਂ ਸਨ। ਦੋਸ਼ ਹੈ ਕਿ ਟੈਸਟ ਦੌਰਾਨ ਅਨੁਕੂਲ ਨਤੀਜੇ ਦੇ ਬਦਲੇ ਰਿਸ਼ਵਤ ਦੀ ਲੈਣ ਦੇਣ ਕੀਤੀ ਗਈ ਹੈ। ਇਹ ਰੋਡ ਟੈਸਟ ਕਿੰਗਸਟਨ ਅਤੇ ਗ੍ਰੇਟਰ ਟੋਰਾਂਟੋ ਏਰੀਆ ਦੇ ਵਿੱਚ ਕਰਵਾਏ ਗਏ ਨੇ। ਪੁਲਿਸ ਮੁਤਾਬਕ ਬਰੈਂਪਟਨ, ਕੈਲੇਡਨ, ਓਸ਼ਾਵਾ, ਨਾਰਥ ਯਾਰਕ, ਜਾਰਜਟਾਊਨ ਅਤੇ ਕਿੰਗਸਟਨ ਤੋਂ ਸ਼ੱਕੀ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਪੁਲਿਸ ਕਹਿੰਦੀ ਹੈ ਕਿ ਹਰ ਇੱਕ ਵਿਅਕਤੀ ਉੱਤੇ ਕਈ ਅਪਰਾਧਿਕ ਦੋਸ਼ ਵੀ ਲਗਾਏ ਗਏ ਨੇ। Class A driving licence tractor, trailer ਅਤੇ ਹੋਰ ਭਾਰੀ ਵਪਾਰਕ ਵਾਹਨਾਂ ਨੂੰ ਚਲਾਉਣ ਦੀ ਇਜਾਜ਼ਤ ਦਿੰਦਾ ਹੈ, ਜਿਨ੍ਹਾਂ ਦਾ ਕੁੱਲ ਭਾਰ 4600 ਕਿਲੋਗ੍ਰਾਮ ਜਾਂ ਫਿਰ ਇਸ ਤੋਂ ਵੱਧ ਹੁੰਦਾ ਹੈ। ਪੁਲਿਸ ਦਾ ਕਹਿਣਾ ਹੈ ਕਿ ਇਸ ਤਰ੍ਹਾਂ ਦੇ ਭਾਰੀ ਵਾਹਨਾਂ ਦੇ ਨਾਲ ਜਨਤਕ ਸੁਰੱਖਿਆ ਦੇ ਨਾਲ ਜੁੜਿਆ ਵੱਡਾ ਖਤਰਾ ਹੁੰਦਾ ਹੈ। ਇਸ ਲਈ ਕਲਾਸ ਏ ਲਾਇਸੈਂਸ ਇੱਕ ਉੱਚ ਪੱਧਰੀ ਜ਼ਿੰਮੇਵਾਰੀ ਮੰਨੀ ਜਾਂਦੀ ਹੈ। 2 ਸਾਲਾਂ ਤੱਕ ਚੱਲੀ ਜਾਂਚ ਦੇ ਨਤੀਜੇ ਵਜੋਂ 8 ਗ੍ਰਿਫਤਾਰੀਆਂ ਹੋਈਆਂ ਅਤੇ ਕੁੱਲ 24 ਅਪਰਾਧਿਕ ਦੋਸ਼ ਵੀ ਦਰਜ ਕੀਤੇ ਗਏ ਨੇ। ਇਹਨਾਂ ਦੇ ਵਿੱਚ ਮਨੀ ਲਾਂਡਰਿੰਗ, ਭਰੋਸੇ ਦੀ ਉਲੰਘਣਾ, ਸਾਜ਼ਿਸ਼ ਰਚਨਾ ਤੇ ਗੁਪਤ ਕਮਿਸ਼ਨਰ ਵਰਗੇ ਗੰਭੀਰ ਦੋਸ਼ ਸ਼ਾਮਲ ਹੋਏ ਨੇ। ਸਾਰੇ ਮੁਲਜ਼ਮਾਂ ਨੂੰ ਹਿਰਾਸਤ ਤੋਂ ਰਿਹਾ ਕਰ ਦਿੱਤਾ ਗਿਆ ਹੈ ਅਤੇ ਉਹ ਵੀਰਵਾਰ ਨੂੰ ਟੋਰਾਂਟੋ ਦੀ ਓਂਟਾਰੀਓ ਕੋਰਟ ਆਫ ਜਸਟਿਸ ਦੇ ਵਿੱਚ ਪੇਸ਼ ਹੋਣਗੇ। OPP ਨੇ ਪੁਸ਼ਟੀ ਕੀਤੀ ਹੈ ਕਿ ਜਾਂਚ ਹਜੇ ਵੀ ਸਰਗਰਮ ਹੈ। ਪੁਲਿਸ ਨੇ ਆਮ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇ ਕਿਸੇ ਕੋਲ ਇਸ ਮਾਮਲੇ ਦੇ ਨਾਲ ਜੁੜੀ ਕੋਈ ਜਾਣਕਾਰੀ ਹੋਵੇ ਤਾਂ ਉਹ OPP ਨਾਲ ਸੰਪਰਕ ਕਰ ਸਕਦਾ ਹੈ। ਅਗਿਆਤ ਜਾਣਕਾਰੀ ਕ੍ਰਾਈਮ ਸਟਾਪਰਸ ਨੂੰ ਉਹਨਾਂ ਦੇ ਨੰਬਰਾਂ ਉੱਤੇ ਜਾਂ ਫਿਰ ਵੈਬਸਾਈਟ ਰਾਹੀਂ ਵੀ ਦਿੱਤੀ ਜਾ ਸਕਦੀ ਹੈ। ਜਾਣਕਾਰੀ ਦੇਣ ਵਾਲੇ ਵਿਅਕਤੀ ਨੂੰ ਗੁਪਤ ਰਹਿਣਗੇ ਅਤੇ $2000 ਤੱਕ ਦੇ ਇਨਾਮ ਲਈ ਵੀ ਯੋਗ ਹੋਣਗੇ।
ਇਸ ਨਾਲ ਹੀ ਆਵਾਜਾਈ ਮੰਤਰਾਲੇ ਨੇ ਦੱਸਿਆ ਕਿ ਪਿਛਲੇ ਕੁਝ ਸਾਲਾਂ ਦੇ ਵਿੱਚ ਓਨਟਾਰੀਓ ਦੇ ਘੱਟੋ-ਘੱਟ 4 ਡਰਾਈਵਿੰਗ ਸਕੂਲਾਂ ਦੇ ਲਾਇਸੈਂਸ ਰੱਦ ਕਰ ਦਿੱਤੇ ਜਾ ਚੁੱਕੇ ਨੇ। ਮੰਤਰਾਲਾ ਵਿਦਿਆਰਥੀਆਂ ਨੂੰ ਚੇਤਾਵਨੀ ਦੇ ਰਿਹਾ ਹੈ ਕਿ ਗਰੰਟੀਸ਼ੁਦਾ ਲਾਇਸੈਂਸ ਜਾਂ ਬਿਨਾਂ ਰੋਡ ਟੈਸਟ ਪਾਸ ਕਰਵਾਉਣ ਵਾਲੀਆਂ ਧੋਖਾਧੜੀ ਵਾਲੀਆਂ ਪੇਸ਼ਕਸ਼ਾਂ ਤੋਂ ਸਾਵਧਾਨ ਰਹਿਣ। ਓਨਟਾਰੀਓ ਤੋਂ ਇਸ ਵੱਡੀ ਕਾਰਵਾਈ ਨੇ ਡਰਾਈਵਿੰਗ ਲਾਇਸੈਂਸ ਸਿਸਟਮ ਦੀ ਸਾਫ਼ ਸੁਥਰੀ ਕਾਰਗੁਜ਼ਾਰੀ ਉੱਤੇ ਇੱਕ ਵਾਰ ਫਿਰ ਸਵਾਲ ਖੜੇ ਕਰ ਦਿੱਤੇ ਨੇ। Canada ਵਿੱਚ ਪਨਾਹ ਮੰਗਣ ਵਾਲੇ ਹਜ਼ਾਰਾਂ ਭਾਰਤੀ ਨਾਗਰਿਕਾਂ ਸਮੇਤ ਲੱਖਾਂ ਰਿਫਿਊਜ਼ੀਆਂ ਦੇ ਲਈ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਹੁਣ Canada ਵਿੱਚ ਅਸਾਈਲਮ ਕਲੇਮ ਕਰਨ ਵਾਲੇ ਨੂੰ ਪਹਿਲਾਂ ਵਾਂਗ ਮੁਫਤ health ਕੇਅਰ ਦੀ ਪੂਰੀ ਸਹੂਲਤ ਨਹੀਂ ਮਿਲੇਗੀ। ਫੈਡਰਲ ਸਰਕਾਰ ਦੇ ਵੱਲੋਂ ਅੰਤਰਿਮ ਫੈਡਰਲ health ਪ੍ਰੋਗਰਾਮ ਯਾਨੀ ਕਿ IFHP ਦੇ ਵਿੱਚ ਵੱਡੇ ਬਦਲਾਅ ਕਰਨ ਦਾ ਐਲਾਨ ਕੀਤਾ ਗਿਆ ਹੈ, ਜੋ 1 ਮਈ 2026 ਤੋਂ ਲਾਗੂ ਹੋਣ ਜਾ ਰਹੇ ਨੇ। Canada ਦੇ ਇਮੀਗ੍ਰੇਸ਼ਨ ਅਤੇ ਸਿਟੀਜ਼ਨਸ਼ਿਪ ਵਿਭਾਗ ਦੇ ਨਵੇਂ ਨਿਯਮਾਂ ਦੇ ਅਨੁਸਾਰ ਹੁਣ ਰਿਫਿਊਜ਼ੀਆਂ ਅਤੇ ਅਸਾਈਲਮ ਕਲੇਮ ਕਰਨ ਵਾਲਿਆਂ ਨੂੰ ਕੁਝ ਸਿਹਤ ਸੇਵਾਵਾਂ ਦਾ ਖਰਚ ਆਪਣੀ ਜੇਬ ਤੋਂ ਕਰਨਾ ਪਵੇਗਾ। ਡੈਂਟਲ ਕੇਅਰ, ਅੱਖਾਂ ਦੀ ਜਾਂਚ, ਦਵਾਈਆਂ, ਮਾਨਸਿਕ ਸਿਹਤ counselling, physiotherapy, speech therapy, home care ਅਤੇ ਮੈਡੀਕਲ ਉਪਕਰਨ, ਇਹਨਾਂ ਸਭ ਸੇਵਾਵਾਂ ਉੱਤੇ ਹੁਣ 30% ਤੱਕ ਸਾਂਝੀ ਅਦਾਇਗੀ ਲਾਗੂ ਕੀਤੀ ਗਈ ਹੈ। ਇਸ ਤੋਂ ਇਲਾਵਾ ਡਾਕਟਰ ਦੇ ਵੱਲੋਂ ਲਿਖੀ ਹਰ ਪ੍ਰਿਸਕ੍ਰਿਪਸ਼ਨ ਦਵਾਈ ਉੱਤੇ $4 ਵੱਖਰੇ ਅਦਾ ਕਰਨੇ ਹੋਣਗੇ। ਸਰਕਾਰ ਦਾ ਕਹਿਣਾ ਹੈ ਕਿ IFHP ਤਹਿਤ ਮਿਲਣ ਵਾਲੀਆਂ ਸਿਹਤ ਸੇਵਾਵਾਂ ਹੁਣ ਸਿਰਫ ਆਰਜ਼ੀ ਅਤੇ ਸੀਮਤ ਹੋਣਗੀਆਂ, ਉਸ ਸਮੇਂ ਤੱਕ ਹੀ ਜਦੋਂ ਤੱਕ ਵਿਅਕਤੀ ਕਿਸੇ ਪ੍ਰੋਵਿੰਸ਼ੀਅਲ health ਕੇਅਰ ਪ੍ਰੋਗਰਾਮ ਦੇ ਵਿੱਚ ਸ਼ਾਮਲ ਨਹੀਂ ਹੋ ਜਾਂਦਾ। health ਕੇਅਰ ਪ੍ਰੋਵਾਈਡਰਸ ਨੂੰ ਸਿੱਧੀ ਅਦਾਇਗੀ ਕਰਨ ਦੀ ਜ਼ਿੰਮੇਵਾਰੀ ਵੀ ਹੁਣ ਲਾਭਪਾਤਰੀਆਂ ਦੀ ਹੋਵੇਗੀ। ਨਾਲ ਹੀ ਹਰ ਵਿਅਕਤੀ ਨੂੰ ਇਲਾਜ ਤੋਂ ਪਹਿਲਾਂ ਇਹ ਪੁੱਛਣਾ ਲਾਜ਼ਮੀ ਹੋਵੇਗਾ ਕਿ ਕਿਹੜੀ ਸੇਵਾ ਉੱਤੇ ਸਾਂਝੀ ਅਦਾਇਗੀ ਲਾਗੂ ਹੈ। ਸਰਕਾਰ ਨੇ ਇਹ ਵੀ ਸਲਾਹ ਦਿੱਤੀ ਹੈ ਕਿ ਕਈ ਅਦਾਇਗੀਆਂ ਦੀਆਂ ਰਸੀਦਾਂ ਸੰਭਾਲ ਕੇ ਰੱਖੀਆਂ ਜਾਣ। ਮੀਡੀਆ ਰਿਪੋਰਟਾਂ ਮੁਤਾਬਕ ਪਿਛਲੇ ਕੁਝ ਸਮੇਂ ਦੌਰਾਨ Canada ਵਿੱਚ ਪਨਾਹ ਮੰਗਣ ਵਾਲੇ ਦੀ ਗਿਣਤੀ ਦੇ ਵਿੱਚ ਤੇਜ਼ੀ ਨਾਲ ਵਾਧਾ ਹੋਇਆ ਹੈ। ਇਸ ਵਧਦੇ ਦਬਾਅ ਦੇ ਕਾਰਨ ਫੈਡਰਲ ਸਰਕਾਰ ਦੇ ਲਈ ਹਰ ਸਿਹਤ ਸਹੂਲਤ ਮੁਫਤ ਪ੍ਰਦਾਨ ਕਰਨਾ ਮੁਸ਼ਕਲ ਹੋ ਗਿਆ ਸੀਗਾ। ਇਸ ਲਈ ਬਜਟ ਦੇ ਵਿੱਚ ਪਹਿਲਾਂ ਹੀ IFHP ਦੇ ਵਿੱਚ ਤਬਦੀਲੀਆਂ ਦਾ ਐਲਾਨ ਕੀਤਾ ਗਿਆ ਸੀਗਾ ਤੇ ਹੁਣ 1 ਮਈ 2026 ਤੋਂ ਇਹ ਨਿਯਮ ਅਮਲ ਦੇ ਵਿੱਚ ਲਿਆਂਦੇ ਜਾ ਰਹੇ ਨੇ। ਸਰਕਾਰ ਨੇ ਲਾਭਪਾਤਰੀਆਂ ਨੂੰ ਅਪੀਲ ਕੀਤੀ ਹੈ ਕਿ ਸਿਹਤ ਸੇਵਾ ਲੈਣ ਤੋਂ ਪਹਿਲਾਂ ਪੂਰੀ ਜਾਣਕਾਰੀ IFHP ਦੀ ਵੈਬਸਾਈਟ ਉੱਤੇ ਹਾਸਲ ਕੀਤੀ ਜਾਵੇ। ਕਲੀਨਿਕਾਂ ਅਤੇ ਫਾਰਮੇਸੀਜ਼ ਨੂੰ ਨਵੀਂ ਸੂਚੀ ਭੇਜੀ ਜਾ ਰਹੀ ਹੈ ਤਾਂ ਜੋ ਲੋਕਾਂ ਨੂੰ ਸਪਸ਼ਟ ਦੱਸਿਆ ਜਾ ਸਕੇ ਕਿ ਕਿਹੜੀ ਸੇਵਾ ਮੁਫਤ ਹੈ ਤੇ ਕਿਹੜੀ ਸਾਂਝੀ ਅਦਾਇਗੀ ਅਧੀਨ ਹੁੰਦੀ ਹੈ। ਤਾਂ Canada ਦੇ ਵਿੱਚ ਪਨਾਹ ਮੰਗਣ ਵਾਲੇ ਲਈ health ਕੇਅਰ ਹੁਣ ਪਹਿਲਾਂ ਵਰਗਾ ਪੂਰੀ ਤਰ੍ਹਾਂ ਮੁਫਤ ਨਹੀਂ ਰਹੇਗਾ ਤੇ 1 ਮਈ 2026 ਤੋਂ ਲਾਗੂ ਹੋਣ ਵਾਲੇ ਨਿਯਮ ਹਜ਼ਾਰਾਂ ਭਾਰਤੀ ਤੇ ਹੋਰ ਰਿਫਿਊਜ਼ੀਆਂ ਉੱਤੇ ਸਿੱਧਾ ਅਸਰ ਪਾਉਣਗੇ। Canada ਦੀ ਅਰਥ ਵਿਵਸਥਾ ਨੂੰ ਲੈ ਕੇ ਇੱਕ ਅਹਿਮ ਅਪਡੇਟ ਸਾਹਮਣੇ ਆਈ ਹੈ। ਕਿਹਾ ਜਾ ਰਿਹਾ ਹੈ ਕਿ ਬੈਂਕ ਆਫ Canada ਨੇ ਲਗਾਤਾਰ ਦੂਜੀ ਵਾਰ ਆਪਣੀ ਮੁੱਖ ਵਿਆਜ ਦਰ ਨੂੰ 2.25% ਉੱਤੇ ਬਰਕਰਾਰ ਰੱਖਣ ਦਾ ਫੈਸਲਾ ਕੀਤਾ ਹੈ।
ਇਹ ਫੈਸਲਾ ਮਾਹਰਾਂ ਦੇ ਅਨੁਮਾਨਾਂ ਦੇ ਬਿਲਕੁਲ ਅਨੁਸਾਰ ਰਿਹਾ ਹੈ ਤੇ ਬੈਂਕ ਆਫ ਗਵਰਨਰ ਟੀਫ ਮੈਕਲਨ ਨੇ ਆਪਣੇ ਤਿਆਰ ਕੀਤੇ ਬਿਆਨ ਦੇ ਵਿੱਚ ਕਿਹਾ ਕਿ ਅਕਤੂਬਰ ਦੇ ਵਿੱਚ ਜਾਰੀ ਕੀਤੇ ਗਏ ਆਰਥਿਕ ਅਨੁਮਾਨਾਂ ਤੋਂ ਬਾਅਦ ਬੈਂਕ ਦੇ ਨਜ਼ਰੀਏ ਵਿੱਚ ਕੋਈ ਵੱਡਾ ਬਦਲਾਅ ਨਹੀਂ ਆਇਆ। ਹਾਲਾਂਕਿ ਉਹਨਾਂ ਇਹ ਵੀ ਸਪਸ਼ਟ ਕਰ ਦਿੱਤਾ ਕਿ ਉਹ ਅਨਿਸ਼ਚਿਤਤਾ ਪਹਿਲਾਂ ਨਾਲੋਂ ਕਾਫੀ ਵੱਧ ਗਈ ਹੈ। ਭਵਿੱਖ ਦੇ ਆਰਥਿਕ ਨਤੀਜਿਆਂ ਦਾ ਦਾਇਰਾ ਆਮ ਹਾਲਾਤਾਂ ਦੇ ਨਾਲੋਂ ਵੱਡਾ ਹੈ, ਜਿਸ ਦੇ ਨਾਲ ਫੈਸਲੇ ਲੈਣਾ ਹੋਰ ਚੁਣੌਤੀਪੂਰਨ ਬਣ ਗਿਆ। ਮੈਕਲਨ ਮੁਤਾਬਕ America ਦੀ ਵਪਾਰਕ ਨੀਤੀ ਹਜੇ ਵੀ ਅਨੁਮਾਨਾਂ ਤੋਂ ਪਰੇ ਹੈ ਤੇ ਦੁਨੀਆ ਭਰ ਦੇ ਵਿੱਚ ਵੱਧ ਰਹੇ ਭੂ ਰਾਜਨੀਤਿਕ ਖੇਤਰ ਵੀ ਗਲੋਬਲ ਮਾਰਕੀਟ ਲਈ ਚਿੰਤਾ ਦਾ ਕਾਰਨ ਬਣੇ ਹੋਏ ਨੇ। ਬੈਂਕ ਗਵਰਨਰ ਨੇ Canada, America ਤੇ ਮੈਕਸੀਕੋ ਵਿਚਾਲੇ ਵਪਾਰਕ ਸਮਝੌਤੇ CUSMA ਦੀ ਆਉਣ ਵਾਲੀ ਸਮੀਖਿਆ ਨੂੰ ਵੀ ਕੈਨੇਡੀਅਨ ਅਰਥ ਵਿਵਸਥਾ ਲਈ ਇੱਕ ਵੱਡਾ ਅਨਿਸ਼ਚਿਤਤਾ ਕਾਰਨ ਦੱਸਿਆ। ਉਹਨਾਂ ਕਿਹਾ ਕਿ ਸਮਝੌਤੇ ਦੇ ਵਿੱਚ ਹੋ ਸਕਣ ਵਾਲੇ ਬਦਲਾਵ ਦੇਸ਼ ਦੀ ਆਰਥਿਕ ਦਿਸ਼ਾ ਤੇ ਡੂੰਘਾ ਅਸਰ ਪਾ ਸਕਦੇ ਨੇ। ਮੈਕਲਨ ਨੇ ਸ਼ਬਦਾਂ ਦੇ ਵਿੱਚ ਕਿਹਾ, ਇਹ ਹੁਣ ਕਾਫੀ ਹੱਦ ਤੱਕ ਸਪਸ਼ਟ ਹੋ ਚੁੱਕਿਆ ਹੈ ਕਿ America ਦੇ ਨਾਲ ਖੁੱਲ੍ਹੇ ਅਤੇ ਨਿਯਮ ਆਧਾਰਿਤ ਵਪਾਰ ਦੇ ਦਿਨ ਹੁਣ ਪਿੱਛੇ ਰਹਿ ਗਏ ਨੇ। ਹੁਣ ਸਾਨੂੰ ਇਸ ਨਵੀਂ ਹਕੀਕਤ ਅਨੁਸਾਰ ਆਪਣੇ ਆਪ ਨੂੰ ਢਾਲਣਾ ਪਵੇਗਾ। ਉਹਨਾਂ ਚੇਤਾਵਨੀ ਦਿੱਤੀ ਕਿ America ਨਾਲ ਚੱਲ ਰਹੀ ਵਪਾਰਕ ਜੰਗ ਦੌਰਾਨ Canada ਦੀ ਅਰਥ ਵਿਵਸਥਾ ਨੂੰ ਹੋਏ ਢਾਂਚਾਗਤ ਨੁਕਸਾਨ ਦੀ ਪੂਰੀ ਭਰਪਾਈ ਸਿਰਫ ਵਪਾਰ ਨੂੰ ਹੋਰ ਦੇਸ਼ਾਂ ਵੱਲ ਮੋੜ ਕੇ ਨਹੀਂ ਕੀਤੀ ਜਾ ਸਕੇਗੀ, ਅਰਥਾਤ ਇਹ ਨੁਕਸਾਨ ਲੰਬੇ ਸਮੇਂ ਤੱਕ ਅਸਰ ਛੱਡ ਸਕਦਾ ਹੈ।
Yeah, I think you basically got it. I mean, if you look at the, we published these charts several times. Here's the Canadian outlook without tariffs. Here's with U.S. tariffs. And you see, the reality is there's more trade friction. The economy works less efficiently. And that puts the economy on a permanently lower path. Now, you can, on that, yes, it's lower, but, how much lower it is is going to depend on your restructure, how much you restructure. As you adapt, as you diversify your trade, as you develop new markets, as you, you could certainly, I mean, there's estimates that suggest you could offset the U.S. tariffs if we completely opened our internal trade. So there are things you can do that, we'll see exactly where we end up. But, it's pretty clear that, the days of open rules-based trade with the United States are over. We need to get on and adjust to that. We'll be better off if we adjust than if we don't. But, I mean, clearly we're, the end of rules-based, open rules-based trade with the United States is not a good thing. It's not a good thing for Americans. It's not a good thing for Canadians.
ਵਿਨੀਪੈਗ ਸਥਿਤ Manitoba Institute of Trades and Technology ਯਾਨੀ ਕਿ MITT ਅਗਲੇ ਸਾਲ ਆਪਣੇ ਦਰਵਾਜ਼ੇ ਬੰਦ ਕਰਨ ਜਾ ਰਿਹਾ ਹੈ। ਸੰਸਥਾ ਦਾ ਕਹਿਣਾ ਹੈ ਕਿ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਦਾਖਲੇ ਵਿੱਚ ਭਾਰੀ ਕਮੀ ਨੇ ਇਸ ਦੀ ਵਿੱਤੀ ਸਥਿਤੀ ਨੂੰ ਅਸਥਿਰ ਬਣਾ ਦਿੱਤਾ ਹੈ ਤੇ MITT ਦੇ ਵੱਲੋਂ ਜਾਰੀ ਕੀਤੇ ਗਏ ਮੈਮੋ ਮੁਤਾਬਕ ਫੈਡਰਲ ਸਰਕਾਰ ਦੇ ਵੱਲੋਂ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗਿਣਤੀ ਉੱਤੇ ਲਗਾਈ ਗਈ ਸੀਮਾ ਤੋਂ ਬਾਅਦ ਵਿਦੇਸ਼ੀ ਦਾਖਲਿਆਂ ਵਿੱਚ 55% ਤੋਂ ਵੱਧ ਦੀ ਗਿਰਾਵਟ ਆਈ ਹੈ। ਇਸ ਦਾ ਸਿੱਧਾ ਅਸਰ ਸੰਸਥਾ ਦੀ ਆਮਦਨ ਉੱਤੇ ਪਿਆ ਹੈ। 2024-25 ਅਕਾਦਮਿਕ ਸਾਲ ਅਤੇ ਮੌਜੂਦਾ ਸਾਲ ਦੇ ਦਰਮਿਆਨ ਅੰਤਰਰਾਸ਼ਟਰੀ ਵਿਦਿਆਰਥੀਆਂ ਤੋਂ ਆਉਣ ਵਾਲੀ ਆਮਦਨ ਲਗਭਗ 60% ਘਟ ਗਈ ਹੈ, ਜੋ ਪਹਿਲਾਂ 23.2 ਮਿਲੀਅਨ ਡਾਲਰ ਸੀ, ਹੁਣ ਘਟ ਕੇ ਸਿਰਫ 9.5 ਮਿਲੀਅਨ ਡਾਲਰ ਰਹਿ ਗਈ ਹੈ। ਮੀਮੋ ਦੇ ਵਿੱਚ ਸਾਫ਼ ਲਿਖਿਆ ਗਿਆ ਹੈ ਕਿ ਮੌਜੂਦਾ ਵਿੱਤੀ ਮਾਡਲ ਹੁਣ ਲੰਬੇ ਸਮੇਂ ਤੱਕ ਚਲਾਉਣਾ ਸੰਭਵ ਨਹੀਂ ਹੈ। ਮੈਨੀਟੋਬਾ ਦੇ ਐਡਵਾਂਸਡ ਐਜੂਕੇਸ਼ਨ ਅਤੇ ਟ੍ਰੇਨਿੰਗ ਮੰਤਰੀ ਰੇਨੀ ਕੇਬਲ ਨੇ ਕਿਹਾ ਹੈ ਕਿ MITT ਦਾ ਬੰਦ ਹੋਣਾ ਫੈਡਰਲ ਸਰਕਾਰ ਦੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗਿਣਤੀ ਘਟਾਉਣ ਦੇ ਫੈਸਲੇ ਦਾ ਸਿੱਧਾ ਨਤੀਜਾ ਹੈ। ਉਹਨਾਂ ਕਿਹਾ ਕਿ ਪਿਛਲੇ ਸਾਲ ਸੰਸਥਾ ਦੀ ਆਮਦਨ ਅੱਧੇ ਤੋਂ ਵੱਧ ਘਟ ਗਈ ਸੀ ਅਤੇ ਇਸ ਸਾਲ ਵੀ ਹਾਲਾਤ ਹੋਰ ਖਰਾਬ ਹੋ ਗਏ ਨੇ। ਮੰਤਰੀ ਨੇ ਇਹ ਵੀ ਕਿਹਾ ਕਿ ਓਟਵਾ ਦੀ ਨੀਤੀ ਜਲਦੀ ਬਦਲਣ ਦੀ ਸੰਭਾਵਨਾ ਨਹੀਂ ਹੈ। ਸੂਬਾਈ ਸਰਕਾਰ ਅਤੇ ਰੈੱਡ ਰਿਵਰ ਕਾਲਜ ਪੋਲੀਟੈਕਨਿਕ ਦੇ ਨਾਲ ਮਿਲ ਕੇ ਇਹ ਯਕੀਨੀ ਬਣਾਇਆ ਜਾਵੇਗਾ ਕਿ MITT ਦੇ ਵਿੱਚ ਮੌਜੂਦਾ ਦਾਖਲੇ ਵਿਦਿਆਰਥੀ ਆਪਣੀ ਪੜ੍ਹਾਈ ਪੂਰੀ ਕਰ ਸਕਣ ਅਤੇ ਸਾਰੇ ਦਾਖਲ ਵਿਦਿਆਰਥੀਆਂ ਨੂੰ ਆਪਣੇ ਪ੍ਰੋਗਰਾਮ ਪੂਰੇ ਕਰਨ ਦਾ ਮੌਕਾ ਦਿੱਤਾ ਜਾਵੇਗਾ ਤੇ MITT ਦੇ ਸਾਰੇ ਸਰਟੀਫਿਕੇਟ ਅਤੇ ਡਿਪਲੋਮੇ ਵੈਧ ਰਹਿਣਗੇ। ਹਾਲਾਂਕਿ ਕੋਰਸ ਕਿੱਥੇ ਅਤੇ ਕਦੋਂ ਪੂਰੇ ਕਰਵਾਏ ਜਾਣਗੇ, ਇਸ ਬਾਰੇ ਹਜੇ ਅੰਤਿਮ ਫੈਸਲਾ ਬਾਕੀ ਹੈ। MITT ਦੇ ਵੱਲੋਂ ਅਰਲੀ ਚਾਈਲਡਹੁੱਡ ਐਜੂਕੇਸ਼ਨ, ਵੈਲਡਿੰਗ, ਤਰਖਾਣੀ, ਸਾਈਬਰ ਸੁਰੱਖਿਆ, ਅੰਗਰੇਜ਼ੀ ਭਾਸ਼ਾ ਪ੍ਰੋਗਰਾਮ ਅਤੇ ਹਾਈ ਸਕੂਲ ਦੇ ਬਾਲਗ ਸਿੱਖਿਆ ਕੋਰਸ ਕਰਵਾਏ ਜਾਂਦੇ ਨੇ। ਸੂਬਾਈ ਅੰਕੜੇ ਮੁਤਾਬਕ 2024-25 ਦੇ ਵਿੱਚ MITT ਦੇ ਵਿੱਚ ਕੁੱਲ 4663 ਵਿਦਿਆਰਥੀ ਦਾਖਲ ਸਨ, ਜਿਨ੍ਹਾਂ ਦੇ ਵਿੱਚੋਂ 1988 ਯਾਨੀ ਕਿ 40% ਤੋਂ ਵੱਧ ਅੰਤਰਰਾਸ਼ਟਰੀ ਵਿਦਿਆਰਥੀ ਸਨ। ਵਿਰੋਧੀ ਧਿਰ ਦੇ ਵਿਧਾਇਕ ਅਤੇ ਸਾਬਕਾ ਉੱਚ ਸਿੱਖਿਆ ਮੰਤਰੀ ਵੇਨ ਇਵਾਸਕੋ ਨੇ ਸਰਕਾਰ ਤੋਂ ਸਵਾਲ ਪੁੱਛਿਆ ਕਿ ਕੀ MITT ਨੂੰ ਬਚਾਉਣ ਦੇ ਲਈ ਵਾਧੂ ਫੰਡਿੰਗ ਜਾਂ ਹੋਰ ਵਿਕਲਪਾਂ ਤੇ ਵਿਚਾਰ ਕੀਤਾ ਗਿਆ ਸੀ, ਤਾਂ ਉਹਨਾਂ ਕਿਹਾ ਕਿ ਸਰਕਾਰ ਪਹਿਲਾਂ ਤੋਂ ਜਾਣਦੀ ਸੀ ਕਿ ਵਿਦਿਆਰਥੀਆਂ ਦੀ ਗਿਣਤੀ ਘਟਣੀ ਹੈ, ਤਾਂ ਫਿਰ ਸੰਕਟਕਾਲੀਨ ਯੋਜਨਾ ਕਿਉਂ ਨਹੀਂ ਬਣਾਈ ਗਈ? ਤਾਂ ਕੁੱਲ ਮਿਲਾ ਕੇ ਅੰਤਰਰਾਸ਼ਟਰੀ ਵਿਦਿਆਰਥੀ ਨੀਤੀ ਵਿੱਚ ਆਏ ਬਦਲਾਅ ਹੁਣ Canada ਦੀਆਂ ਸਿੱਖਿਆ ਸੰਸਥਾਵਾਂ ਤੇ ਡੂੰਘਾ ਅਸਰ ਪਾ ਰਹੇ ਨੇ। MITT ਦਾ ਬੰਦ ਹੋਣਾ ਇਸ ਬਦਲਦੇ ਦ੍ਰਿਸ਼ ਦਾ ਇੱਕ ਵੱਡਾ ਉਦਾਹਰਣ ਹੈ। Canada ਦੇ ਬਜ਼ੁਰਗਾਂ ਦੇ ਲਈ ਇੱਕ ਵੱਡੀ ਅਤੇ ਰਾਹਤ ਭਰੀ ਖਬਰ ਸਾਹਮਣੇ ਆ ਰਹੀ ਹੈ। 30 ਜਨਵਰੀ 2026 ਤੋਂ ਓਲਡ ਏਜ ਸਿਕਿਉਰਿਟੀ ਯਾਨੀ ਕਿ OAS ਭੁਗਤਾਨ ਪ੍ਰਣਾਲੀ ਦੇ ਵਿੱਚ ਮਹੱਤਵਪੂਰਨ ਬਦਲਾਅ ਲਾਗੂ ਹੋ ਰਹੇ ਨੇ। ਇਸ ਅਪਡੇਟ ਤੋਂ ਬਾਅਦ ਕਈ ਕੈਨੇਡੀਅਨ ਬਜ਼ੁਰਗਾਂ ਨੂੰ ਆਪਣੀ ਰਿਟਾਇਰਮੈਂਟ ਆਮਦਨ ਦੇ ਵਿੱਚ ਸਪਸ਼ਟ ਵਾਧਾ ਵੇਖਣ ਨੂੰ ਮਿਲੇਗਾ। ਮਹਿੰਗਾਈ, ਵੱਧ ਰਹੇ ਘਰ ਖਰਚੇ ਅਤੇ ਸਿਹਤ ਸੇਵਾਵਾਂ ਦੀ ਲਾਗਤ ਨੇ ਬਜ਼ੁਰਗਾਂ ਦੀ ਜ਼ਿੰਦਗੀ ਨੂੰ ਚੁਣੌਤੀਪੂਰਨ ਬਣਾ ਦਿੱਤਾ ਹੈ। ਅਜਿਹੇ ਦੇ ਵਿੱਚ ਸਰਕਾਰ ਦਾ ਇਹ ਨਵਾਂ ਕਦਮ ਵਿੱਤੀ ਸਥਿਰਤਾ ਦੇ ਵੱਲ ਇੱਕ ਵੱਡਾ ਕਦਮ ਮੰਨਿਆ ਜਾ ਰਿਹਾ ਹੈ। ਨਵੇਂ ਨਿਯਮਾਂ ਅਨੁਸਾਰ 30 ਜਨਵਰੀ 2026 ਤੋਂ OAS ਪ੍ਰਾਪਤ ਕਰਨ ਵਾਲੇ 65 ਸਾਲ ਤੋਂ ਉੱਪਰ ਦੇ ਯੋਗ ਕੈਨੇਡੀਅਨ ਬਜ਼ੁਰਗਾਂ ਨੂੰ ਸੋਧਿਆ ਹੋਈਆਂ ਮਾਸਿਕ ਭੁਗਤਾਨ ਰਕਮਾਂ ਮਿਲਣਗੀਆਂ। ਇਹ ਵਾਧਾ ਮੁੱਖ ਤੌਰ ਉੱਤੇ ਮੁਦਰਾ ਸਫੀਤੀ ਦੇ ਨਾਲ ਤਾਲਮੇਲ ਬਣਾਈ ਰੱਖਣ ਦੇ ਲਈ ਕੀਤਾ ਗਿਆ ਹੈ, ਤਾਂ ਜੋ ਬਜ਼ੁਰਗਾਂ ਦੀ ਖਰੀਦ ਸ਼ਕਤੀ ਘਟੇ ਨਾ। ਖਾਸ ਗੱਲ ਇਹ ਹੈ ਕਿ ਜਿਨ੍ਹਾਂ ਬਜ਼ੁਰਗਾਂ ਨੂੰ ਪਹਿਲਾਂ ਆਮਦਨ ਸੀਮਾਵਾਂ ਕਾਰਨ ਘੱਟ ਰਕਮ ਮਿਲਦੀ ਸੀ, ਹੁਣ ਉਹਨਾਂ ਨੂੰ ਵਧੇਰੇ ਭੁਗਤਾਨ ਮਿਲਣ ਦੀ ਸੰਭਾਵਨਾ ਹੈ ਅਤੇ ਸਭ ਤੋਂ ਵੱਡੀ ਰਾਹਤ, ਇਸ ਵਾਧੇ ਲਈ ਨਵੀਂ ਅਰਜ਼ੀ ਦੇਣ ਦੀ ਲੋੜ ਨਹੀਂ ਹੋਵੇਗੀ। ਸਰਕਾਰੀ ਏਜੰਸੀਆਂ ਆਪਣੇ ਆਪ ਹੀ ਭੁਗਤਾਨਾਂ ਦੀ ਮੁੜ ਗਣਨਾ ਕਰ ਦੇਣਗੀਆਂ। ਸਰਕਾਰੀ ਅਧਿਕਾਰੀਆਂ ਦਾ ਕਹਿਣਾ ਹੈ ਕਿ ਅਪਡੇਟ ਕੀਤਾ ਗਿਆ OAS ਢਾਂਚਾ ਬਜ਼ੁਰਗਾਂ ਦੇ ਲਈ ਨਿਰਪੱਖਤਾ ਅਤੇ ਲੰਬੇ ਸਮੇਂ ਦੀ ਸਥਿਰਤਾ ਯਕੀਨੀ ਬਣਾਉਣ ਦੇ ਲਈ ਤਿਆਰ ਕੀਤਾ ਗਿਆ ਹੈ। ਜਿਨ੍ਹਾਂ ਬਜ਼ੁਰਗਾਂ ਨੂੰ ਪਿਛਲੇ ਸਾਲਾਂ ਦੇ ਵਿੱਚ OAS ਦੇ ਵਿੱਚ ਕਟੌਤੀ ਦਾ ਸਾਹਮਣਾ ਕਰਨਾ ਪੈਂਦਾ ਸੀ, ਹੁਣ ਸੋਧੀਆਂ ਸੀਮਾਵਾਂ ਕਾਰਨ ਉਹ ਘੱਟ ਕਟੌਤੀ ਜਾਂ ਪੂਰਾ ਭੁਗਤਾਨ ਪ੍ਰਾਪਤ ਕਰ ਸਕਣਗੇ। ਇਸ ਦੇ ਨਾਲ ਹੀ OAS ਨੂੰ ਹੋਰ ਸੀਨੀਅਰ ਲਾਭ ਪ੍ਰੋਗਰਾਮਾਂ ਦੇ ਨਾਲ ਜੋੜ ਕੇ ਇੱਕ ਸੰਤੁਲਿਤ ਰਿਟਾਇਰਮੈਂਟ ਸਹਾਇਤਾ ਪ੍ਰਣਾਲੀ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਸੀਨੀਅਰਸ ਦੀ ਜ਼ਿੰਦਗੀ ਵਿੱਚ ਬਦਲਾਵ ਦੀ ਗੱਲ ਕਰੀਏ ਤਾਂ Canada ਵਿੱਚ ਬਜ਼ੁਰਗ ਆਬਾਦੀ ਤੇਜ਼ੀ ਨਾਲ ਵੱਧ ਰਹੀ ਹੈ। ਲੰਬੀ ਉਮਰ ਦੇ ਨਾਲ ਖਰਚੇ ਵੀ ਵੱਧ ਰਹੇ ਨੇ, ਪਰ ਕਮਾਈ ਦੇ ਮੌਕੇ ਘੱਟ ਰਹਿੰਦੇ ਨੇ। ਅਜਿਹੇ ਦੇ ਵਿੱਚ OAS ਵਿੱਚ ਹੋਇਆ ਇਹ ਵਾਧਾ ਕਿਰਾਇਆ, ਬਿਜਲੀ, ਪਾਣੀ ਦੇ ਬਿੱਲ ਅਤੇ ਡਾਕਟਰੀ ਖਰਚਿਆਂ ਦਾ ਬੋਝ ਘਟਾਉਣ ਦੇ ਵਿੱਚ ਮਦਦ ਕਰੇਗਾ। ਖਾਸ ਕਰਕੇ ਇਕੱਲੇ ਰਹਿਣ ਵਾਲੇ ਬਜ਼ੁਰਗਾਂ ਦੇ ਲਈ ਇਹ ਵਾਧਾ ਜੀਵਨ ਦੀ ਗੁਣਵੱਤਾ ਵਿੱਚ ਵੱਡਾ ਸੁਧਾਰ ਲਿਆ ਸਕਦਾ ਹੈ। ਸਾਰ ਇਹ ਹੈ ਕਿ 30 ਜਨਵਰੀ 2026 ਤੋਂ ਲਾਗੂ ਹੋਣ ਵਾਲਾ OAS update ਸਿਰਫ ਵਧਿਆ ਹੋਇਆ ਚੈੱਕ ਨਹੀਂ, ਬਲਕਿ Canada ਸਰਕਾਰ ਦੇ ਵੱਲੋਂ ਬਜ਼ੁਰਗਾਂ ਦੀ ਭਲਾਈ ਪ੍ਰਤੀ ਇੱਕ ਮਜ਼ਬੂਤ ਵਚਨਬੱਧਤਾ ਵੀ ਹੈ। ਇਹ ਕਦਮ ਰਿਟਾਇਰਮੈਂਟ ਜ਼ਿੰਦਗੀ ਨੂੰ ਵਧੇਰੇ ਸੁਰੱਖਿਅਤ, ਸਥਿਰ ਅਤੇ ਆਤਮ ਨਿਰਭਰ ਬਣਾਉਣ ਦੇ ਵੱਲ ਇੱਕ ਅਹਿਮ ਪਹਿਲ ਕਦਮ ਮੰਨਿਆ ਜਾ ਰਿਹਾ ਹੈ।